ਇੱਕ ਵਾਰੀ ਸਮਝਾ ਡੰਡਾ ਪਰੇਡ ਹੋਊਗੀ।
ਗਰਮਾ ਗਰਮ ਜਲੇਬ ਆਪਣੇ ਵਲਟੋਹੇ ਪਿੰਡ ਬਾਜੀ ਤੇ।
ਸਲਾਦ ਸਲਾਦ ਵੀਰੇ।
ਖੰਡ ਵਾਲਾ ਦਹੀਂ।
ਮੇਰੀ ਗੱਲ ਸੁਣੋ ਬਾਈ, ਪ੍ਰਸ਼ਾਦਾ ਬਹਿ ਕੇ ਛਕੋ ਯਾਰ, ਐ ਸਵਾਦ ਨਹੀਂ ਆਉਂਦਾ। ਨਹੀਂ ਨਹੀਂ, ਕੋਈ ਜਗ੍ਹਾ ਹੀ ਨਹੀਂ ਬੈਠਣ। 5 ਮਿੰਟ ਖੜ ਜਾਓ।
ਇੱਧਰ ਸਾਡੇ ਪਿੰਡ ਦਾ ਵਲਟੋਹੇ ਦਾ ਦੰਦੀ ਵੱਢ ਆ ਜਲੇਬ ਆ ਡੰਡ ਲਾਈ ਜਾਂਦਾ ਵਾ। ਆ ਦੇਖੋ, ਆ ਡੰਡ ਹੀ ਲਾਦੀ ਆ। ਆ ਕੀ ਇਹ ਬਾਈ ਆਪਣਾ ਮੁੰਡਾ ਲਵ ਨੀ ਇੰਗਲੈਂਡ ਵਾਲਾ ਬਾਈ, ਗੋਰੇ ਦਾ ਮੁੰਡਾ, ਉਹਨੇ ਬਹੁਤ ਸਹਿਯੋਗ ਦਿੱਤਾ ਵਾ ਆਪਣੇ ਬਾਜੀ ਕਰਾਉਣ 'ਚ।
ਹਾਂਜੀ।
ਬਾਹਰੋਂ ਪੈਸਾ ਪੂਸਾ ਭੇਜਿਆ ਮੁੰਡੇ ਨੇ।
ਅੱਛਾ,
ਮੁੰਡੇ ਨੂੰ ਹੋ ਗਏ 6-7 ਮਹੀਨੇ ਹੋ ਗਏ ਗਏ ਨੂੰ।
ਠੀਕ ਆ।
ਲਵ ਨੂੰ ਜਾਣਦੇ ਤੂੰ? ਬਹੁਤ ਨਾਈਸ ਮੁੰਡਾ ਨਾ, ਬਹੁਤ ਵਧੀਆ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ ਮੁੰਡਾ। ਉਹਨੇ ਮੇਲੇ 'ਚ ਵੀ ਉਹਨੇ ਬਹੁਤ ਮੇਲੇ 'ਚ ਵੀ ਸਹਿਯੋਗ ਦਿੱਤਾ, ਬਾਜੀ 'ਚ ਵੀ ਸਹਿਯੋਗ ਦਿੱਤਾ।
ਮੇਲੇ 'ਚ ਪੂਰਾ ਸਹਿਯੋਗ ਕੀਤਾ ਉਹਨੇ ਨਾ। ਹਾਂ, ਬਾਈ ਦਾ ਵੇਖਿਆ ਪੂਰੇ ਲੰਗਰ ਲਾਏ ਬਾਈ ਨੇ ਨਾ ਆਪਦੇ ਵੱਲੋਂ ਪੂਰਾ।
ਮੁੰਡਾ ਬਹੁਤ ਸਿਆਣਾ।
ਬਾਈ ਨੇ ਵੀ ਉਹਦਾ ਫਾਦਰ ਸਾਹਿਬ ਉਹਦੇ ਕਬੂਤਰ ਕਬੂਤਰ ਰੱਖੇ ਉਹਦੇ ਡੈਡੀ ਦੇ। ਲਵ ਦੇ ਮੁੰਡਾ ਆਪਣੇ ਬਾਹਰ ਇੰਗਲੈਂਡ 'ਚ ਗਿਆ ਵਾ ਤੇ ਉਹਦੇ ਵੱਲੋਂ ਆ ਪ੍ਰਸ਼ਾਦੇ ਦੀ ਸੇਵਾ, ਰੋਟੀ ਪ੍ਰਸ਼ਾਦੇ ਦੀ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਬਾਈ, ਕਿਵੇਂ ਆਪਣੇ ਵਲਟੋਹੇ ਦੀ ਬਾਜੀ?
ਇੱਕ ਨੰਬਰ ਆ ਬਾਈ, ਐ ਰੋਟੀ ਪਾਣੀ ਦਾ ਪੂਰਾ ਹੀ ਸਿਰਾ ਹੀ ਹੋ ਗਿਆ ਪੂਰਾ।
ਹੈ ਠੀਕ ਆ।
ਬਹੁਤ ਬਹੁਤ ਧੰਨਵਾਦ ਆ ਬਾਈ ਨਿੱਕੇ ਵਲਟੋਹੇ ਦਾ, ਗੋਰੇ ਵਲਟੋਹੇ ਦਾ ਤੇ ਜਿੰਨੇ ਵੀ ਭਰਾ ਸਾਰੇ ਪ੍ਰਬੰਧਕ।
ਹਾਂ, ਇੱਕ ਆਪਣਾ ਨਾ ਬਾਈ ਗੋਰੇ ਦਾ ਮੁੰਡਾ ਵਾ ਆਪਣੇ ਬਾਹਰ ਲਵ ਇੰਗਲੈਂਡ।
ਹਾਂ, ਲਵ ਇੰਗਲੈਂਡ, ਬਹੁਤ ਬਹੁਤ ਧੰਨਵਾਦ ਉਸ ਭਰਾ ਦਾ, ਉਹਦੀ ਬਦੌਲਤ ਹੀ ਇੰਨਾ ਕੁਝ ਰੋਟੀ ਪਾਣੀ ਦਾ ਜੋ ਕੁਝ ਵੀ ਆ ਸਾਰਾ ਬਹੁਤ ਤਗੜਾ ਪ੍ਰਬੰਧ ਆ ਜੀ ਪਿੰਡ ਵਲਟੋਹੇ।
ਹਾਂ, ਉਹਨੂੰ ਇਹ ਗਏ ਨੂੰ। ਹਾਂ, ਸਹੀ ਗੱਲ ਆ। ਵੇਖੋ ਬਈ, ਪ੍ਰਬੰਧ ਬਹੁਤ ਵਧੀਆ ਵਾ ਤੇ ਆ ਆਪਣਾ ਭਰਾ ਵਾ
1200 ਰੁਪਈਏ ਨੂੰ ਬਾਈ ਐਡਾ ਤਗੜਾ ਪ੍ਰੋਜੈਕਟ ਕੋਈ ਨਹੀਂ ਕਰਦਾ ਜਿੱਡਾ ਇਹਨਾਂ ਵਲਟੋਹੇ ਵਾਲਿਆਂ ਨੇ ਕੀਤਾ।
ਹਾਂ,
ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਆ ਆਪਣਾ ਭਰਾ ਜੀ ਜੱਜ ਸ਼ਾਹ ਵਾਲਾ ਤੇ ਇਹਨੂੰ ਨਾ ਕਬੂਤਰਬਾਜੀ 'ਚ ਨਾ ਬਹੁਤ ਭਰਾ ਜਾਣਦੇ ਆ ਤੇ ਆਵਾਜ਼ ਵੀ ਬਾਈ ਦੀ ਬਹੁਤ ਘੈਂਟ ਆ। ਤੇ ਬਾਈ ਕਿਵੇਂ ਆ, ਸ਼ਾਮਾਂ ਤੱਕ ਪਊ ਪਟਾਕੇ?
ਪੂਰੇ ਪੂਰੇ ਪੈਣਗੇ, ਦਿਨ ਬਣ ਗਿਆ, ਪੈਣਗੇ ਪੂਰੇ।
ਠੀਕ ਹੈ, ਠੀਕ ਹੈ। ਤੇ ਇੱਧਰ ਬਾਈ, ਇੱਧਰ ਬਾਈ, ਇੱਧਰ ਬਾਈ ਲੰਗਰ ਦਾ ਪੂਰਾ ਪ੍ਰਬੰਧ ਆ।
ਬਾਕੀ ਅਪਡੇਟ ਦਿੰਨੇ ਫਿਰ ਤੁਹਾਨੂੰ।
ਇੱਧਰ ਬਾਈ ਲੱਗਾ ਦਾ ਨਿੱਕਾ ਬਾਈ, ਇੱਧਰ ਮੋਟਾ, ਮੋਟੇ ਦਾ ਪਿੰਡ ਭੁੱਲ ਗਿਆ ਮੈਂ। ਇੱਧਰ ਇਕਬਾਲ ਸਿੰਘ ਰੇਤਾ ਵਾਲੇ, ਨੰਬਰ ਨਾਲ ਅਟੈਚ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਉਧਰ ਜੱਗੀ ਭੁੰਦੜ ਵਾਲਾ।
ਚੰਗਾ ਬਈ, ਓਕੇ ਬਾਏ।
ਅੱਛਾ ਬਾਈ, ਬਹੁਤ ਬਹੁਤ ਵਧਾਈਆਂ, ਵਧਾਈਆਂ ਬਾਈ।
ਕੰਗ੍ਰੈਚੁਲੇਸ਼ਨ।
ਢੋਲੇ ਵਾਲੇ, ਢੋਲੇ ਵਾਲੇ।
ਢੋਲਾ ਖੋਸਾ 6 ਹੋ ਗਏ ਜੀ।
ਮੈਨੂੰ ਤੇਰੇ ਜੂਸ ਵਾਲੇ।